ਸ਼ਾਬਾਸ਼, ਵੈਰੀ ਗੁੱਡ।
ਇਹ ਵਾਲੀਬਾਲ 'ਚ ਜੀ ਇਹ ਸਿਲਵਰ ਜਿੱਤ ਕੇ ਆਇਆ ਪੰਜਾਬ ਦੀ ਟੀਮ ਲਈ। ਅਹ ਪੂਰੀ ਪੰਜਾਬ ਦੀ ਟੀਮ ਦੇ ਨਾਲ ਪੰਜਾਬ ਦੀ ਟੀਮ ਸਿਲਵਰ ਜਿੱਤ ਕੇ ਆਈ ਹੈਗੀ ਹੈ ਤੇ ਇਹ ਸਾਡਾ ਬੱਚਾ ਸਿਲੈਕਟ ਹੋਇਆ ਸੀਗਾ ਪੰਜਾਬ ਟੀਮ 'ਚ। ਇਹ ਦੋਨੋਂ ਬੱਚੀਆਂ ਵਾਲੀਬਾਲ 'ਚ ਹੀ ਅਹ ਪੰਜਾਬ ਦੀ ਟੀਮ 'ਚ ਬ੍ਰੌਂਜ ਜਿੱਤ ਕੇ ਆਏ ਆ ਥਰਡ ਲੈਵਲ ਤੇ, ਕਈ ਸਟੇਟਾਂ ਨੂੰ ਹਰਾ ਕੇ।
ਲਓ ਜੀ, ਦੇ ਦਿਓ ਨਾਮ। ਆ ਵੀ ਦੇਣੀ ਨਾਲ ਚਾਕਲੇਟ,
ਤੇ ਇਹਨਾਂ ਨੂੰ ਵੀ ਦੇ ਦਿਓ।
ਆ ਚਾਕਲੇਟ ਵੀ ਦੇ ਦਿਓ। Very good, very good, very good.
ਕੋਈ ਨਹੀਂ, ਚਾਕਲੇਟ
ਸ਼ਾਬਾਸ਼, ਬੜਾ ਬੈਸਟ ਦਿੱਤਾ ਇਹਨਾਂ ਨੇ, ਸ਼ਾਬਾਸ਼।
ਹਾਂ। ਇਹ ਸਾਡੇ ਦੋਨੋਂ ਬੱਚੇ ਪਾਵਰ ਲਿਫਟਿੰਗ 'ਚ ਨੈਸ਼ਨਲ ਖੇਡ ਕੇ ਆਏ ਹੈਗੇ ਆ ਤੇ ਇਹਨੇ ਸਿਲਵਰ ਜਿੱਤਿਆ ਹੈਗਾ ਅ, ਚ ਪਾਵਰ ਲਿਫਟਿੰਗ 'ਚ ਇੱਕ ਅ, ਤੇ ਬੈਂਚ ਪ੍ਰੈਸ 'ਚ ਤੇ ਡੈਡ ਲਿਫਟ 'ਚ ਇਹਨੇ ਸਿਲਵਰ ਜਿੱਤਿਆ ਤੇ ਸਕੁਐਟ ਤੇ ਬੈਂਚ ਪ੍ਰੈਸ 'ਚ ਇਹਨੇ ਬ੍ਰੌਂਜ਼ ਜਿੱਤਿਆ ਹੈਗਾ। ਤੇ ਇਹਨੇ ਸਕੁਐਟ ਤੇ ਡੈਡ ਲਿਫਟ ਵਿੱਚ ਬ੍ਰੌਂਜ਼ ਜਿੱਤਿਆ ਹੈਗਾ ਆਪਣੀ ਪੰਜਾਬ ਦੀ ਟੀਮ, ਪੰਜਾਬ ਵਾਸਤੇ। ਤੇ ਇਹ ਸਾਡੀ ਵਿਸ਼ਨੂੰ ਹੈਗੀ ਆ। ਤੇ ਹੁਣ ਮੈਂ ਪਹਿਲਾਂ ਦੱਸਣਾ ਚਾਹਾਂਗੀ ਕਿ ਇਹ ਤਿਆਰੀ ਕਰ ਰਹੀ ਹੈਗੀ ਹੈ ਜੂਡੋ ਦੀ ਤੇ ਬਾਸਕਟਬਾਲ ਦੀ, ਤੇ ਹੁਣ ਇਹ ਟੇਬਲ ਟੈਨਿਸ ਦੇ ਵਿੱਚ ਗੋਲਡ ਜਿੱਤ ਕੇ ਆਈ ਹੈਗੀ ਆ ਮਹਾਰਾਸ਼ਟਰ, ਹਰਿਆਣਾ ਤੇ ਦਿੱਲੀ ਤੇ ਗੁਜਰਾਤ ਨੂੰ ਹਰਾ ਕੇ। ਅਹ ਪੂਰੇ ਪੰਜਾਬ ਵਾਸਤੇ ਇਹਨੇ ਗੋਲਡ ਜਿੱਤਿਆ ਹੈਗਾ।
ਅੱਛਾ, ਇਹਨੇ ਵੱਡੇ ਦੋ ਵੱਡੇ ਮੁਕਾਬਲੇ।
ਤੇ ਬ੍ਰੌਂਜ਼ ਜਿੱਤਾ ਫਲੋਰ ਬਾਲ 'ਚ। ਅਹ ਇਹ ਤੇ ਪ੍ਰਵੀਨ ਦੋਨੋਂ ਬ੍ਰੌਂਜ਼ ਜਿੱਤ ਕੇ ਆਏ ਆ। ਇਹ ਗੁਜਰਾਤ ਖੇਲਣ ਗਏ ਸੀਗੇ ਫਲੋਰ ਬਾਲ ਗੇਮ ਵਿੱਚ। ਤੇ ਇਹ ਬੱਚੇ ਅ, Arbaaz, Ritu ਤੇ ਵਿਸ਼ਨੂੰ, ਇਹ ਬਾਸਕਟਬਾਲ ਦੀ ਨੈਸ਼ਨਲ ਚੈਂਪੀਅਨਸ਼ਿਪ ਵਿੱਚ ਵੀ ਹੁਣ ਸਿਲੈਕਟ ਹੋਏ ਹੋਏ ਆ ਤੇ ਸਤਾਈ ਤਰੀਕ ਨੂੰ ਉੱਥੇ ਜਾ ਰਹੇ ਹੈਗੇ ਆ।
Very good, very good. ਸ਼ਾਬਾਸ਼, ਵੈਰੀ ਗੁੱਡ। ਅਰਬਾਜ਼, ਅਰਬਾਜ਼ ਨੇ ਬੜੀ ਮਿਹਨਤ ਮਿਹਨਤ ਕਰਦਾ, ਫੁੱਟਬਾਲ ਦੇ ਤਾਂ ਬਹੁਤ ਵੱਡੇ ਪਲੇਅਰ ਹੈ ਨਾ।
ਇਹ ਆ, ਹਾਂਜੀ।
ਸ਼ਾਬਾਸ਼। ਦੀ ਖਾਸੀਅਤ ਹੈ ਬਹੁਤ, ਅ, ਬੱਚਾ ਅਲੱਗ-ਅਲੱਗ ਗੇਮਸ ਦੇ ਵਿੱਚ ਬਹੁਤ ਅੱਛੀ ਪ੍ਰੈਕਟਿਸ, ਨਾਰਮਲ ਨੂੰ ਵੀ ਕਈ ਵਾਰ ਸੋਚਣ ਤੋਂ ਮਜਬੂਰ ਕਰ ਦਿੰਦਾ। ਤੇ ਮੂਡ ਹੀ ਹੈ, ਕਈ ਵਾਰ ਇੱਥੇ ਤਿਆਰੀ ਕਰਨੀ ਭੁੱਲ ਜਾਂਦਾ ਤੇ ਉੱਥੇ ਜਾ ਕੇ ਕਹਿੰਦਾ ਮੇਰਾ ਅੱਜ ਮੂਡ ਨਹੀਂ ਹੈਗਾ।
ਹੈਲੋ।
ਐਸੇ ਮਤਲਬ ਰਾਜਿਆਂ ਵਾਂਗ ਇਹਨਾਂ ਦੀ ਜ਼ਿੰਦਗੀ ਹੁੰਦੀ ਹੈ ਜੇ ਬੱਚਾ।
ਲਾਸਟ ਟਾਈਮ ਤੇ ਸੌਰੀ ਚਾਰ ਸੌ ਦੀ ਤੇ ਇਹ ਵੀ ਇਹ ਅੱਠ ਸੌ ਦੀ। ਉੱਥੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਅੱਠ ਸੌ ਚ ਕੰਪੀਟੀਸ਼ਨ ਕੰਪੀਟੀਟਰ ਕੋਈ ਨਹੀਂ ਹੈਗਾ ਤੇ ਚਾਰ ਸੌ ਚ ਹੀ ਇਹ ਨਾਲ ਗੇਮ ਕਰੇਗਾ। ਕਹਿੰਦਾ ਵੀ ਮੇਰਾ ਕੰਪੀਟੀਟਰ ਮੇਰੇ ਪ੍ਰਭ ਆਸਰਾ ਦਾ ਹੀ ਮੇਰੇ ਨਾਲ ਆ ਗਿਆ। ਕਹਿੰਦਾ ਮੈਂ ਨਹੀਂ ਜਾਵਾਂਗਾ ਹੁਣ ਚਾਰ ਸੌ ਚ, ਉਹੀ ਖੇਲੇਗਾ। ਸੋ ਇਹ ਰਾਜੇ ਹੈ, ਬਟ ਇਹਨੂੰ ਸਮਝਾਇਆ ਕਿ ਤੁਸੀਂ ਫਿਰ ਵੀ ਮੁਕਾਬਲਾ ਕਰਨਾ, ਹੋ ਸਕਦਾ ਤੂੰ ਇਸ ਤੋਂ ਵੀ ਅੱਗੇ ਚਲਾ ਜਾਂਦਾ।
Thank you.
Thank you.
ਬੱਚੇ ਆ ਜਾਓ, ਨਾਲੇ ਆ ਜਾਓ।
ਇੱਕ ਮਿੰਟ, ਖੜੇ ਕੇ ਖੜੇ।
ਉਹ ਲੇਗਾ ਨੀਂਦਰ ਹੈ। ਠੀਕ ਆ।
ਸੀਗਾ ਤੇ ਕਿੰਨੇ ਬੱਚਿਆਂ ਲਈ ਕੀਤਾ ਸੀਗਾ ਜੀ?
ਦੇਖੋ ਜੀ, ਖੇਡ ਦਾ ਨਾਮ ਲੈਂਦੇ ਹੀ ਸਾਨੂੰ ਬੜਾ ਬਹੁਤ ਚੀਜ਼ਾਂ ਦਾ ਇੱਕਦਮ ਸਾਨੂੰ ਅਹਿਸਾਸ ਹੁੰਦਾ ਹੈ ਕਿ ਖੇਡਾਂ ਦਾ ਜਿਵੇਂ ਮਨੁੱਖ ਦੇ ਜੀਵਨ ਦੇ ਵਿੱਚ ਬਹੁਪੱਖੀ ਬੜਾ ਇੰਪੋਰਟੈਂਟ ਰੋਲ ਹੈਗਾ, ਤੇ ਖਾਸ ਕਰਕੇ ਸਾਡੇ ਜਿਹੜੇ ਬੱਚੇ ਹੈਗੇ ਆ ਇਸ ਪਰਿਵਾਰ ਦੇ, ਇਹਨਾਂ ਨੂੰ ਤਾਂ ਵਾਕਈ ਸਿਹਤ ਪੱਖੋਂ ਤੇ ਮਾਨਸਿਕ ਪੱਖੋਂ ਇਸ ਚੀਜ਼ ਦਾ ਬਹੁਤ ਜ਼ਿਆਦਾ ਲਾਭ ਹੁੰਦਾ ਹੈ। ਤੇ ਜਿੱਥੇ ਬੱਚੇ ਸਮਾਜ ਦੇ ਵਿੱਚ ਕਿੱਦਾਂ ਇਹਨਾਂ ਨੇ ਵਿਚਰਨਾ, ਕਿਵੇਂ ਕੌਨਫੀਡੈਂਸ ਇਹਨਾਂ ਦਾ, ਉਸ ਦੇ ਉੱਤੇ ਵਿਸ਼ੇਸ਼ ਤੌਰ ਤੇ ਮੈਡਮ ਦਿਨ ਰਾਤ ਲੱਗੇ ਹੋਏ ਹੈ। ਗੇਮਸ ਦਾ ਇਹਨਾਂ ਦਾ ਇੱਥੇ ਆਪਣਾ ਵੀ ਸ਼ੌਂਕ ਰਿਹਾ ਸ਼ੁਰੂ ਤੇ, ਤੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਲੱਗ-ਅਲੱਗ ਗੇਮਸ ਇਹਨਾਂ ਦੀਆਂ ਸ਼ੁਰੂ ਤੋਂ ਹੀ, ਜਿਸ ਦੀ ਡਿਟੇਲ ਦੇ ਵਿੱਚ ਮੈਡਮ ਕਰ ਸਕਦੇ ਕਲੀਅਰ ਕਿ ਕਿਹੜੇ-ਕਿਹੜੇ ਬੱਚੇ ਜਿਹੜੇ ਹੈਗੇ ਸਾਡੇ ਅਲੱਗ-ਅਲੱਗ ਖੇਤਰਾਂ 'ਚ, ਇੱਕ ਇੱਕ ਬੱਚਾ ਪੰਜਾਬ ਦੇ ਵਿੱਚ, ਹਰਿਆਣੇ 'ਚ, ਗੁਜਰਾਤ ਦੇ ਵਿੱਚ ਅਲੱਗ-ਅਲੱਗ ਖੇਡਾਂ ਦੇ ਵਿੱਚ ਮੱਲਾਂ ਮਾਰਦੇ। ਪਰ ਇਹ ਚੀਜ਼ਾਂ ਇਸ 'ਤੇ ਕੰਸੰਟਰੇਟ ਜਿਹੜਾ ਹੈਗਾ ਬਾਰ-ਬਾਰ ਅਸੀਂ ਇਸ ਕਰਕੇ ਕਰਦੇ ਹਾਂ ਕਿ ਬੱਚਿਆਂ ਦੀ ਸਰੀਰਕ ਮਾਨਸਿਕ ਸਿਹਤ ਜਿੱਥੇ ਇੰਪਰੂਵ ਹੁੰਦੀ ਹੈ, ਸਮਾਜ ਦੇ ਵਿੱਚ ਵਿਚਰਨ ਦਾ ਤੇ ਉਹਦੇ ਕੌਨਫੀਡੈਂਸ ਦਾ ਇਹ ਇਹ ਲੈਵਲ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਸਾਨੂੰ ਰਿਫਲੈਕਟ ਹੁੰਦਾ ਕਿ ਵੱਧਦਾ ਹੈਗਾ ਤੇ ਆਪਣੇ ਪੈਰਾਂ ਤੇ ਖੜੇ ਹੋਣ ਦੇ ਕੈਪੇਬਲ ਬਣਦੇ।
ਇਸ ਵਕਤ ਵੀਰ ਜੀ, ਅ, ਪ੍ਰਭ ਆਸਰਾ ਸੰਸਥਾ ਵਿੱਚ ਕਿੰਨੇ ਬੱਚੇ ਹੈ ਜੀ ਤੇ ਕਿੰਨੇ ਖੇਡ ਮੁਕਾਬਲੇ ਲਈ ਤਿਆਰ ਹੋ ਰਹੇ ਨੇ ਜੀ?
ਸਾਡੇ ਕੋਲ ਇੱਥੇ ਜਿਹੜੇ ਬੱਚੇ ਹੈਗੇ ਆ ਲਗਭਗ ਨੱਬੇ ਪਲੱਸ ਹੈਗੇ ਆ ਬੱਚੇ, ਤੇ ਇਹਨਾਂ ਵਿੱਚੋਂ ਸਪੈਸ਼ਲ ਬੱਚਿਆਂ ਦੀ ਗਿਣਤੀ ਜਿਹੜੀ ਹੈਗੀ ਹੈ ਨੀਅਰ ਅਬਾਊਟ ਸੱਠ ਹੈਗੀ ਹੈ। ਇੱਥੇ ਸੱਠ ਪਲੱਸ ਬੱਚੇ ਹੈਗੇ ਆ ਜਿਹੜੇ ਕਿ ਸਪੈਸ਼ਲ ਬੱਚੇ ਹੈ। ਉਹਨਾਂ ਦੇ ਵਿੱਚ ਸਾਰਿਆਂ ਨੂੰ ਇਨਵੋਲਵ ਕਰ ਕਰਕੇ ਸਾਡੇ ਕੋਚ, ਸਾਡੇ ਟੀਚਰ ਤੇ ਮੈਡਮ ਰਜਿੰਦਰ, ਇਹਨਾਂ ਨੇ ਬਾਰ-ਬਾਰ ਉਹ ਚੋਂ ਸਿਲੈਕਟ ਕਰਦੇ ਆ ਕਿਹੜੇ ਬੱਚੇ ਦਾ ਇੰਟਰਸਟ ਕਿੱਧਰ ਜ਼ਿਆਦਾ ਹੈ, ਫਿਰ ਉਸ ਦੇ ਉੱਤੇ ਫੋਕਸ ਕਰਕੇ ਸਪੈਸ਼ਲ ਕੋਚ ਅਰੇਂਜ ਕਰਕੇ ਤੇ ਇਹਨਾਂ ਨੂੰ ਫਿਰ ਅਲੱਗ-ਅਲੱਗ ਜਿਹੜੀਆਂ ਗੇਮਸ ਹੈਗੀਆਂ, ਜਿਹਦੀ ਕਿ ਡਿਟੇਲ ਮੈਡਮ ਕਰ ਦਿੰਦੇ ਕਿ ਇਹਨਾਂ ਦੀ ਡੇਲੀ ਪ੍ਰੈਕਟਿਸ ਹੁੰਦੀ ਹੈ ਇੱਥੇ, ਸਪੈਸ਼ਲ ਕੋਚ ਹੈ, ਦਿਨ ਰਾਤ ਇਹਨਾਂ ਦੇ ਗਰਾਊਂਡ ਵੱਖਰੇ ਵੱਖਰੇ, ਸਾਰਾ ਕੁਝ ਡਿਟੇਲ ਦੇ ਵਿੱਚ ਰਜਿੰਦਰ ਕੌਰ ਜਿਹੜੇ ਹੈਗੇ ਇਹਨਾਂ ਦੇ ਵਿੱਚ ਇਨਵੋਲਵ ਹੋ ਕੇ ਜਿਵੇਂ ਰਹਿੰਦੇ ਆ ਤੇ ਬੜਾ ਕਲੀਅਰਲੀ ਦੱਸਣਗੇ ਤੁਹਾਨੂੰ।
ਹਾਂਜੀ ਹਾਂਜੀ, ਟੇਬਲ ਟੈਨਿਸ ਮੈਂ ਦੱਸਾਂਗੀ ਕਿ ਮੇਰੀ ਇੰਨੀ ਉਹਦੇ ਵਿੱਚ ਹੱਥ ਨਹੀਂ ਹੈਗਾ, ਮੈਂ ਨਹੀਂ ਕਦੇ ਖੇਡੀ ਅਤੇ ਬਟ ਸਾਡੇ ਵਲੰਟੀਅਰ ਇੱਥੇ ਸਪੈਸ਼ਲ ਤੌਰ 'ਤੇ ਪਹੁੰਚਦੇ ਰਹੇ ਆ ਅਤੇ ਈਵਨ ਕਿ ਸਾਡਾ ਜਿਹੜਾ ਬੱਚਾ ਕਮਲਪ੍ਰੀਤ ਹੈਗਾ, ਜਿਹੜਾ ਡੈਫ ਐਂਡ ਮਿਊਟ ਹੈਗਾ, ਉਹਨੇ ਇਹਦੀ ਰੈਗੂਲਰ ਵਿਸ਼ਨੂੰ ਦੀ ਪ੍ਰੈਕਟਿਸ ਕਰਵਾਈ ਹੈਗੀ ਆ। ਅਤੇ ਜਿਸ ਕਾਰਨ ਕਰਕੇ ਜਿਸ ਦਿਨ ਸਾਡੇ ਇੱਥੇ ਸਟੇਟ ਲੈਵਲ ਦੇ ਅਸੀਂ ਇੱਥੇ ਈਵੈਂਟ ਕਰਵਾਇਆ ਸੀਗਾ, ਸਿਲੈਕਸ਼ਨ ਟਰਾਇਲ ਸੀਗੀਆਂ ਸਟੇਟ ਦੀਆਂ ਟੇਬਲ ਟੈਨਿਸ ਅਤੇ ਬੈਡ ਬੈਡਮਿੰਟਨ ਦੀਆਂ, ਉਸ ਦਿਨ ਜਿਸ ਦਿਨ ਆਇਆ ਨਾ, ਉਹਨਾਂ ਨੇ ਕੋਚਿਸ ਨੇ ਇਹਨੂੰ ਚੈੱਕ ਕੀਤਾ, ਉਸ ਲੈਵਲ 'ਤੇ ਨਹੀਂ ਸੀ ਕਿ ਨੈਸ਼ਨਲ ਗੋਲਡ ਜਿੱਤ ਚੱਕ ਸਕੇ, ਲੇਕਿਨ ਇਹਨੇ ਇੰਨੀ ਮਿਹਨਤ ਕੀਤੀ ਹੈ ਕਮਲਪ੍ਰੀਤ ਨੇ ਅਤੇ ਵਿਸ਼ਨੂੰ ਨੇ ਰਲ ਕੇ, ਨਾਲ ਸਾਡੇ ਇੱਕ ਵਲੰਟੀਅਰ ਸੀਗੇ, ਕਿ ਅੱਜ ਗੋਲਡ ਜਿੱਤ ਕੇ ਆਈ ਹੈ ਪੰਜਾਬ ਲਈ। ਅਤੇ ਇਸ ਤੋਂ ਇਲਾਵਾ ਪਾਵਰ ਲਿਫਟਿੰਗ ਲਈ ਸਾਡੇ ਇੱਥੇ ਕੁਰਾਲੀ ਵਿੱਚ ਇੱਕ ਦੋ ਜਿੰਮ ਹੈਗੇ ਆ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ, ਨਿਸ਼ਕਾਮ ਸੇਵਾ ਕੀਤੀ ਉਹਨਾਂ ਨੇ। ਸਾਡੇ ਦੋਨੋਂ ਬੱਚੇ ਪਾਵਰ ਲਿਫਟਿੰਗ ਲਈ ਉੱਥੇ ਜਾਂਦੇ ਰਹੇ ਆ, ਉਹਨਾਂ ਨੇ ਹੈਲਪ ਕੀਤੀ ਹੈ ਤਾਂ ਕਿ ਇਹ ਕੁਛ ਨਾ ਕੁਛ ਹਾਸਲ ਕਰ ਸਕਣ। ਜੇ ਇਹਨਾਂ ਦੀ ਪ੍ਰੈਕਟਿਸ ਹੋਰ ਵੀ ਅਸੀਂ ਇੱਥੇ ਕੋਚ ਰੱਖ ਕੇ ਕਰ ਜਾਈਏ ਤਾਂ ਹੋ ਸਕਦਾ ਇਹ ਗੋਲਡ ਵੀ ਜਿੱਤ ਸਕਣ। ਅਤੇ ਵਾਲੀਬਾਲ ਸੀ ਇੱਥੇ ਕੋਚ ਹਾਇਰ ਕੀਤੇ ਹੈਗੇ ਆ, ਜਿਹੜੇ ਕਿ ਰੈਗੂਲਰ ਪ੍ਰੈਕਟਿਸ ਕਰਾਉਂਦੇ ਆ, ਨੋਰਮਲ ਬੱਚਿਆਂ ਦੇ ਨਾਲ ਨਾਲ ਸਪੈਸ਼ਲ ਬੱਚਿਆਂ ਨੂੰ ਵੀ ਪ੍ਰੈਕਟਿਸ ਕਰਵਾਉਂਦੇ ਆ, ਜਿਸ ਕਾਰਨ ਕਰਕੇ ਬੱਚੇ ਗੇਮਸ ਦੇ ਵਿੱਚ ਵਧੀਆ ਪਰਫੋਰਮ ਕਰਕੇ ਆਏ ਹੈਗੇ ਆ। ਅਤੇ ਪਾਵਰ ਇਸ ਤੋਂ ਇਲਾਵਾ ਬੈਡਮਿੰਟਨ ਦੇ ਵਿੱਚ ਵੀ ਬੱਚੇ ਸਾਡੇ ਗਏ ਸੀਗੇ, ਲੇਕਿਨ ਉਹਦੇ ਵਿੱਚ ਇੱਕ ਬੱਚੀ ਦੀ ਸਿਕਸਥ ਪੁਜ਼ੀਸ਼ਨ ਆਈ ਹੈਗੀ ਹੈ ਅਤੇ ਸਟੇਟ ਦੇ ਵਿੱਚ ਅਸੀਂ ਨਹੀਂ, because ਹੋਰ ਬੱਚੇ ਵੀ ਕਾਫੀ ਅੱਛਾ ਖੇਲ ਰਹੇ ਸੀ ਪੰਜਾਬ ਦੇ ਅਤੇ ਉਹ ਜਿੱਤ ਕੇ ਆਏ ਹੈਗੇ ਆ। ਅਤੇ ਹੁਣ ਸਾਡੇ ਬੱਚੇ ਜੂਡੋ ਜੂਡੋ ਦੀ ਪ੍ਰੈਕਟਿਸ ਚੱਲ ਰਹੀ ਹੈ। ਇਹ ਕਮਲਪ੍ਰੀਤ ਨੇ ਅਤੇ ਹਰਮਨਪ੍ਰੀਤ ਨੇ ਬਚਪਨ 'ਚ ਜੂਡੋ ਸਿਖਾਇਆ ਸੀ ਇਹਨਾਂ ਨੂੰ ਅਸੀਂ ਇੱਥੇ ਕੋਚ ਹਾਇਰ ਕਰਕੇ, ਅਤੇ ਹੁਣ ਤੱਕ ਇਹਨਾਂ ਨੂੰ ਯਾਦ ਹੈ। ਅਤੇ ਹੁਣ ਬੱਚਿਆਂ ਨੂੰ ਜਦੋਂ ਪਰਫੋਰਮੈਂਸ ਦੇਣ ਦਾ ਟਾਈਮ ਆਇਆ ਤਾਂ ਸਟੇਟ ਦੇ ਵਿੱਚ ਬੜੀ ਪਰਫੈਕਟਲੀ ਇਹਨਾਂ ਨੇ ਬਾਹਰ ਨਿਕਲ ਕੇ ਆਏ ਹੈ, ਬਹੁਤ ਵਧੀਆ ਪਰਫੋਰਮ ਕੀਤਾ ਹੈਗਾ। ਅਤੇ ਸਾਨੂੰ ਆਸ ਹੈ ਕਿ ਨੈਸ਼ਨਲ ਲੈਵਲ 'ਤੇ ਵੀ ਇਹ ਜ਼ਰੂਰ ਕੁਛ ਨਾ ਕੁਛ ਕਰਨਗੇ। ਅਤੇ ਨਾਲ ਹੀ ਬਾਸਕਿਟਬਾਲ ਮੇਰੀ ਖੁਦ ਦੀ ਗੇਮ ਰਹੀ ਹੈਗੀ ਹੈ ਬਚਪਨ 'ਚ, ਅਤੇ ਬਾਸਕਿਟਬਾਲ 'ਚ ਹੁਣ ਸਾਡੇ ਤਿੰਨ ਬੱਚੇ ਸਿਲੈਕਟ ਹੋਏ ਆ ਸਟੇਟ ਵੱਲੋਂ, ਅਤੇ ਆਸ ਹੈ ਕਿ ਇਹ ਵੀ ਇਹਨਾਂ ਦੀਆਂ ਟੀਮਸ ਵੀ ਪੰਜਾਬ ਦੀ ਟੀਮ 'ਚੋਂ ਇਹ ਕੁਛ ਨਾ ਕੁਛ ਵਧੀਆ ਪਰਫੋਰਮ ਕਰਕੇ ਆਉਣਗੇ।
ਮੈਡਮ, ਔਕੜ ਕਿੰਨੀ ਕੁ ਆਉਂਦੀ ਹੈ? ਕਿਉਂਕਿ ਸਪੈਸ਼ਲ ਬੱਚੇ ਨੂੰ ਟ੍ਰੇਨਿੰਗ ਦੇਣ ਵਾਸਤੇ ਬੜੀ ਔਕੜ ਆਉਂਦੀ ਹੋਣੀ ਜੀ।
ਇਹਨਾਂ ਨੂੰ ਖਾਸ ਕਰਕੇ ਜਿਹੜੀ ਆਉਂਦੀ ਹੈ ਨਾ, ਉਹ ਔਕੜ ਇਹਨਾਂ ਦੀ ਜ਼ਿਆਦਾਤਰ ਤਾਂ ਇਹ ਜਿਹੜੇ ਖਾਸ ਇਹਨਾਂ ਨੂੰ ਚਾਹੀਦਾ ਹੁੰਦਾ ਨਾ ਗਰਾਊਂਡ, ਇਹਨਾਂ ਨੇ ਗਰਾਊਂਡ ਤਿਆਰ ਕਰਕੇ ਦੇਣੇ ਕਿਸ ਤਰ੍ਹਾਂ ਦਾ।
ਬਿਲਕੁਲ ਜੀ।
ਮੈਡਮ ਨੇ ਕਹਿਣਾ ਕਿ ਇਸ ਤਰ੍ਹਾਂ ਦਾ ਗਰਾਊਂਡ ਚਾਹੀਦਾ, ਤੇ ਇਹਨਾਂ ਨੇ ਸਰਦਾਰ ਜਸਵੀਰ ਸਿੰਘ ਹੋਣੀ ਸਾਡੇ ਮੈਂਬਰ, ਤੇ ਇਹਨਾਂ ਨੇ ਫਿਰ ਗਰਾਊਂਡ ਅਲੱਗ-ਅਲੱਗ ਤਰ੍ਹਾਂ ਦੇ। ਹੁਣ ਮੈਡਮ ਦੀ ਡਿਮਾਂਡ ਹੁੰਦੀ ਹੈ ਕਿ ਇੱਥੇ ਇਸ ਤਰ੍ਹਾਂ ਦਾ ਗਰਾਊਂਡ ਚਾਹੀਦਾ ਬੱਚਿਆਂ ਲਈ, ਇਸ ਗੇਮ ਦੇ ਲਈ ਇਸ ਤਰ੍ਹਾਂ ਦਾ ਗਰਾਊਂਡ ਚਾਹੀਦਾ। ਤੇ ਬਾਕੀ ਜਿਹੜੀਆਂ ਦੂਜੀਆਂ ਔਕੜਾਂ ਹੈ, ਉਹਦੇ ਲਈ ਤੇ ਜਿਹੜੇ ਸਪੈਸ਼ਲ ਕੋਚ ਹੈਗੇ ਆ, ਉਹ ਕੋਸ਼ਿਸ਼ ਕਰਦੇ ਆ ਕਿ ਸਪੈਸ਼ਲ ਬੱਚਿਆਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਰੈਪੀਟੀਸ਼ਨ ਦੀ ਲੋੜ ਹੁੰਦੀ ਹੈ, ਬਹੁਤ ਧਿਆਨ ਦੀ ਲੋੜ ਹੁੰਦੀ ਹੈ, ਪਰ ਇਹਨਾਂ ਦੇ ਸ਼ੌਂਕ ਇੰਨੇ ਜ਼ਿਆਦਾ ਹੈ ਕਿ ਉਹ ਕਾਫੀ ਈਜ਼ੀ ਹੋ ਜਾਂਦਾ।
ਯਾ
ਹੁਣ ਪੰਜਾਬ ਦੇ ਵੱਲੋਂ ਨੈਸ਼ਨਲ ਜਿਹੜੀਆਂ ਗੇਮਸ ਹੈਗੀਆਂ ਸੀ, ਉਹਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਏ।
ਹਾਂਜੀ, ਬਿਲਕੁਲ ਜੀ। ਅਤੇ ਮੈਂ ਇਹ ਵੀ ਦੱਸ ਭੁੱਲ ਗਈ ਕਿ ਸਾਡਾ ਇੱਕ ਬੱਚਾ ਸਾਈਕਲਿੰਗ ਵਾਸਤੇ ਵੀ, ਰਾਮੋ ਦੇਵੀ ਇੱਥੇ ਪਹੁੰਚੀ ਨਹੀਂ ਹੈਗੀ, ਸਾਈਕਲਿੰਗ ਲਈ ਨੈਸ਼ਨਲ ਲਈ ਸਿਲੈਕਟ ਹੋਈ ਹੋਈ ਹੈ, ਉਹ ਬੱਚੀ ਵੀ ਨੈਸ਼ਨਲ ਜਾਏਗੀ। ਅਤੇ ਸਾਨੂੰ ਪ੍ਰੋਬਲਮਸ ਇਹ ਹੈ ਕਿ ਹੁਣ ਜਿਵੇਂ ਸਵੀਮਿੰਗ ਦੇ ਵਿੱਚ, ਲਾਨ ਟੈਨਿਸ ਦੇ ਵਿੱਚ ਸਾਡੇ ਸਾਨੂੰ ਬੱਚਿਆਂ ਲਈ ਐਂਟਰੀ ਲਈ ਸਾਨੂੰ ਡਿਮਾਂਡ ਆਈ ਸੀ, ਬਟ ਸਾਡੇ ਕੋਲ ਨਾ ਤਾਂ ਲਾਨ ਟੈਨਿਸ ਦੇ ਗਰਾਊਂਡ ਹੈਗੇ ਆ, ਨਾ ਹੀ ਕੋਚ ਹੈਗੇ ਆ। ਮੈਨੂੰ ਆਪ ਨੌਲੇਜ ਨਾ ਹੋਣ ਕਰਕੇ ਜਾਂ ਕੋਚਿਸ ਦੀ ਨਹੀਂ ਦੱਸ ਪਾਏ, ਜਿਸ ਕਰਕੇ ਅਸੀਂ ਸਵੀਮਿੰਗ 'ਚ, ਗੋਲਫ 'ਚ ਅਤੇ ਲਾਨ ਟੈਨਿਸ ਵਿੱਚ ਆਪਣੀਆਂ ਐਂਟਰੀਆਂ ਨਹੀਂ ਭੇਜ ਸਕੇ। ਅਤੇ ਆਉਣ ਵਾਲੇ ਦਿਨਾਂ 'ਚ ਆਸ ਕਰਦੇ ਹਾਂ ਕਿ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਕੋਚ ਹੋਰ ਹਾਇਰ ਕਰ ਸਕੀਏ ਜਾਂ ਕੋਈ ਸਪੋਂਸਰ ਕਰ ਦੇਵੇ, ਤਾਂ ਅਤੇ ਈਵਨ ਕਿ ਸਾਨੂੰ ਇੱਕ ਸਵੀਮਿੰਗ ਦਾ ਜੇ ਆਸ-ਪਾਸ ਵੀ ਕੋਈ ਇੱਥੇ ਮਿਲ ਜਾਵੇ ਸਵੀਮਿੰਗ ਪੂਲ, ਜਿੱਥੇ ਬੱਚਿਆਂ ਦੀ ਅਸੀਂ ਪ੍ਰੈਕਟਿਸ ਕਰਾ ਸਕੀਏ, ਤਾਂ ਆਸ ਹੈ ਕਿ ਵੀ ਉਹਦੇ ਵਿੱਚ ਵੀ ਅਸੀਂ ਅੱਗੇ ਤੋਂ ਐਂਟਰੀਆਂ ਭੇਜ ਸਕਾਂਗੇ।
ਬਸ ਬਸ
Thank you, thank you.
ਹਾਂਜੀ, ਹਾਂ, ਭੇਜ ਦਿਓ।
ਬਾਸਕਿਟਬਾਲ 'ਤੇ ਅਸੀਂ ਪੰਜ ਲੱਖ ਰੁਪਇਆ ਲਾਇਆ ਸੀਗਾ ਪਿੱਛੇ ਗਰਾਊਂਡ ਤਿਆਰ ਕਰਨ ਲਈ।
ਇਹ ਜਿਵੇਂ ਜਿੱਤ ਕੇ ਆਏ ਨੇ, ਮੈਡਲ ਜਿੱਤ ਕੇ ਆਏ ਨੇ, ਤਾਂ ਸਰਕਾਰਾਂ ਦੇ ਵੱਲੋਂ ਇਹਨਾਂ ਦੇ ਲਈ ਕੁਝ ਕੀਤਾ ਜਾਂਦਾ, ਜਿਵੇਂ ਸਿਲਵਰ, ਗੋਲਡ ਤੇ ਬ੍ਰੌਂਜ਼ ਮੈਡਲ ਜਿੱਤ ਕੇ ਆਏ ਨੇ?
ਦੇਖੋ।
ਹਾਂਜੀ, ਬਹੁਤ ਵਧੀਆ ਸਵਾਲ ਹੈਗਾ। ਤੁਸੀਂ ਦੱਸੋ।
ਇੱਕ ਮਿੰਟ, ਇੱਕ ਮਿੰਟ, ਰੌਣ ਰੌਣ ਭਾਜੀ, ਕੁਛ ਕਰ ਦੁਬਾਰਾ ਕਰ ਸਵਾਲ।
ਹਾਂਜੀ।
ਜਿਵੇਂ ਇਹ ਬੱਚਿਆਂ ਦੁਆਰਾ ਮੈਡਲ ਜਿੱਤੇ ਗਏ ਨੇ, ਤਾਂ ਸਰਕਾਰਾਂ ਦੇ ਵੱਲੋਂ ਇਹਨਾਂ ਬੱਚਿਆਂ ਦੇ ਲਈ ਕੁਝ ਕੀਤਾ ਗਿਆ ਹੈ? ਜਿਵੇਂ ਹੋਰ ਕੋਈ ਜਿੱਤ ਕੇ ਆਉਂਦੇ ਨੇ ਤਾਂ ਉਹਨਾਂ ਨੂੰ ਕੈਸ਼ ਪ੍ਰਾਈਜ਼ ਦਿੱਤੇ ਜਾਂਦੇ ਨੇ ਜਾਂ ਕੋਈ ਹੋਰ ਕਈ ਸਹੂਲਤਾਂ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਇਹ ਸਪੈਸ਼ਲ ਬੱਚੇ ਨੇ, ਇਹਨਾਂ ਨੂੰ ਲੈ ਕੇ ਸਰਕਾਰ ਨੇ ਕੋਈ ਕਦਮ ਚੁੱਕਿਆ?
ਬਿਲਕੁਲ, ਬਹੁਤ ਵਧੀਆ ਸਵਾਲ ਹੈ ਤੁਹਾਡਾ। ਹਜੇ ਨੈਸ਼ਨਲ ਲੈਵਲ 'ਤੇ ਇੱਦਾਂ ਦਾ ਕੋਈ ਐਫਰਟ ਨਹੀਂ ਸਰਕਾਰ ਵੱਲੋਂ ਸਪੈਸ਼ਲ ਬੱਚਿਆਂ ਲਈ ਕੀਤਾ ਗਿਆ, ਲੇਕਿਨ ਇੰਟਰਨੈਸ਼ਨਲ ਲੈਵਲ 'ਤੇ ਉਹਨਾਂ ਨੇ ਜ਼ਰੂਰ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ ਸਾਲ ਤੋਂ ਉਹਨਾਂ ਨੇ ਕੁਛ ਕੈਸ਼ ਪ੍ਰਾਈਸ ਰੱਖੇ ਹੈਗੇ ਆ, ਜਿਹਦੇ ਵਿੱਚੋਂ ਜੇ ਕੋਈ ਬੱਚਾ ਪਾਰਟੀਸਪੇਟ ਵੀ ਕਰਦਾ ਇੰਟਰਨੈਸ਼ਨਲ ਲੈਵਲ 'ਤੇ, ਤਾਂ ਉਹਨੂੰ ਦਸ ਲੱਖ ਰੁਪਇਆ ਦਿੱਤਾ ਜਾਏਗਾ ਅਤੇ ਜੇ ਬੱਚਾ ਗੋਲਡ ਜਿੱਤ ਕੇ ਆਉਂਦਾ, ਉਹਨੂੰ ਪੈਂਤੀ ਲੱਖ ਦਾ ਇਨਾਮ ਮਿਲੇਗਾ ਅਤੇ ਸੋਰੀ, ਸੱਤਰ ਲੱਖ ਦਾ, ਅਤੇ ਜਿਹੜਾ ਸਿਲਵਰ ਜਿੱਤੇਗਾ ਪੈਂਤੀ ਲੱਖ ਦਾ ਅਤੇ ਜਿਹੜਾ ਬ੍ਰੌਂਜ ਜਿੱਤੇਗਾ ਉਹਨੂੰ ਪੱਚੀ ਲੱਖ ਦਾ ਇਨਾਮ ਜ਼ਰੂਰ ਦਿੱਤਾ ਜਾਏਗਾ।
ਮੌਜੂਦਾ ਸਮੇਂ 'ਚ ਕੋਈ ਕੈਸ਼ ਪ੍ਰਾਈਜ਼ ਵਗੈਰਾ?
ਫਿਲ ਫਿਲਹਾਲ ਸਾਡੇ ਇੱਕ ਬੱਚੀ ਫੁੱਟਸਾਲ ਲਈ ਸਿਲੈਕਟ ਹੋਈ ਸੀਗੀ, ਬਟ ਕੁਝ ਕਾਰਨਾਂ ਕਰਕੇ, ਪਾਸਪੋਰਟ ਲੇਟ ਹੋਣ ਕਰਕੇ ਉਹ ਉੱਥੇ ਐਂਟਰ ਨਹੀਂ ਕਰ ਸਕੀ ਅਤੇ ਇਹ ਸਾਡੇ ਲਈ ਇੱਕ ਬਹੁਤ ਵੱਡਾ ਇੱਕ ਮਤਲਬ ਚੈਲੰਜ ਹੈ।
ਚੈਲੰਜ ਰਹਿੰਦਾ ਹੈ ਕਿ ਪਾਸਪੋਰਟ ਬਣਾਉਣਾ ਟਾਈਮ ਲਈ, ਇਹਨਾਂ ਲਈ ਸ਼ਰਤਾਂ ਜਿਹੜੀਆਂ ਹੁੰਦੀਆਂ, ਉਹ ਸ਼ਰਤਾਂ ਜੇਕਰ ਘਟਾ ਦਿੱਤੀਆਂ ਜਾਣ ਤਾਂ ਬੱਚਿਆਂ ਨੂੰ ਜਿਹੜੇ ਇੰਟਰਨੈਸ਼ਨਲੀ ਜਿਹੜੇ ਸਿਲੈਕਟ ਹੁੰਦੇ ਆ, ਨੈਸ਼ਨਲ ਲੈਵਲ ਤੇ ਫਸਟ ਆਉਂਦੇ ਆ, ਤੇ ਉਹਨਾਂ ਨੂੰ ਇੰਟਰਨੈਸ਼ਨਲ ਤੇ ਜਾਣ ਲਈ ਜਿਹੜੇ ਇਹਨਾਂ ਦੇ ਪਾਸਪੋਰਟ ਦੀ ਵੱਡੀਆਂ ਰਿਕੁਆਇਰਮੈਂਟਸ, ਆਧਾਰ ਕਾਰਡ ਦੀਆਂ, ਕਿ ਇਹਨਾਂ ਦੇ ਰੈਜ਼ੀਡੈਂਸ ਦੇ ਪ੍ਰੂਫ ਤੇ ਪੇਰੈਂਟਸ ਦੇ ਪ੍ਰੂਫ, ਉਹ ਨਾ ਹੋਣ ਕਰਕੇ ਉਹ ਕਾਫੀ ਕਈ ਵਾਰੀ ਲੇਟ ਹੋ ਜਾਂਦੇ।
ਆਧਾਰ ਕਾਰਡ।
ਇਹ ਚੀਜ਼ਾਂ ਵੀ ਸਾਡੇ ਨਾਲ ਵਾਪਰਦੀਆਂ ਰਹੀਆਂ ਤੇ ਮੈਂ ਆਸ ਕਰਦਾ, ਤੁਹਾਡੇ ਥਰੂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤਾਂ ਜੋ ਇਹਨਾਂ ਬੱਚੇ ਫ੍ਰੀਲੀ ਅੱਗੇ ਵੱਧ ਸਕਣ। ਇਹਨਾਂ ਦੇ ਵਿੱਚ ਜਿਹੜੀਆਂ ਸ਼ਰਤਾਂ ਲਾਈਆਂ ਜਾਂਦੀਆਂ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਹੁਣ ਨੈਸ਼ਨਲ ਲੈਵਲ ਤੇ ਗੋਲਡ ਮੈਡਲ ਇਹਨਾਂ ਨੇ ਜਿੱਤਿਆ ਹੈਗਾ, ਤੇ ਇਸ ਤਰ੍ਹਾਂ ਦਾ ਜੇ ਸਰਕਾਰ ਵੱਲੋਂ ਇਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਅਜੇ ਹੁਣ ਤੱਕ ਕੋਈ ਐਸੇ ਪ੍ਰਾਈਜ਼ ਜਿਹੜੇ ਹੈਗੇ ਆ ਨਹੀਂ ਨਹੀਂ ਰੱਖੇ ਗਏ, ਨਹੀਂ ਦਿੱਤੇ ਗਏ।
ਇਹਨਾਂ ਬੱਚਿਆਂ ਦੀ ਉਪਲਬਧੀਆਂ ਨੂੰ ਲੈ ਕੇ ਜਿਵੇਂ ਆਪਣੇ ਖੇਡ ਮੰਤਰੀ ਨੇ ਮੀਤ ਹੇਅਰ, ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਇਹਨਾਂ ਦੇ ਸਬੰਧ ਦੇ ਵਿੱਚ ਜਿਵੇਂ ਤੁਸੀਂ ਅਕਸਰ ਵਿਚਰਦੇ ਆ ਤੇ ਮੈਨੂੰ ਲੱਗਦਾ ਨੈਸ਼ਨਲ ਲੈਵਲ ਤੇ, ਪਰ ਉਹਨਾਂ ਐਸ ਸਾਡੀ ਵੀ ਗੱਲ ਨਹੀਂ ਹੋਈ, ਸਾਡੀ ਕੋਈ ਗੱਲ ਨਹੀਂ ਹੋਈ।
ਨਹੀਂ, ਹਾਂ, ਮੰਤਰੀ ਸਾਹਿਬ ਨਾਲ ਹਜੇ ਇਸ ਲੈਵਲ 'ਤੇ ਸਾਡੀ ਕੋਈ ਗੱਲ ਨਹੀਂ ਹੋਈ ਹੈ।
ਮੈਂ ਜੋ ਲਵਾਰਿਸ
ਹੋ ਆਸ ਹੈ ਕਿ ਆਪ ਵੱਲੋਂ ਸਾਡੇ ਮਤਲਬ ਵਿਚਾਰ ਜ਼ਰੂਰ ਉੱਥੇ ਪਹੁੰਚਾਏ ਜਾਣਗੇ ਤਾਂ ਕਿ ਜਿਹੜੇ ਨੋਰਮਲ ਬੱਚੇ ਹੈ, ਜਿੱਦਾਂ ਦੇ ਬੈਨੀਫਿਟ ਉਹਨਾਂ ਨੂੰ ਮਿਲਦੇ ਹੈ, ਸਪੈਸ਼ਲ ਬੱਚਿਆਂ ਨੂੰ ਵੀ ਉੱਦਾਂ ਦੇ ਬੈਨੀਫਿਟ ਜ਼ਰੂਰ ਮਿਲਣੇ ਚਾਹੀਦੇ ਹੈ।
ਜਿਹੜੀ ਆਵਾਜ਼ ਆ ਰਹੀ ਹੈ,
ਮੈਂ ਜੋ ਲਵਾਰਿਸ ਬੱਚੇ ਸੜਕਾਂ 'ਤੇ ਮਿਲਦੇ, ਉਹਨਾਂ ਦੇ ਕੋਈ ਆਧਾਰ ਕਾਰਡ ਬਣਾਉਣ 'ਚ ਵੀ ਕੋਈ ਦਿੱਕਤ ਆ ਰਹੀ ਹੈ, ਜਿਹਦੇ ਬੱਚੇ ਅੱਗੇ ਗੇਮਸ ਲਈ ਵੀ ਕੋਈ ਦਿੱਕਤ ਆ ਰਹੀ?
ਹਾਂਜੀ, ਜਿਵੇਂ ਕਿ ਹੁਣ ਇਹਨਾਂ ਨੇ ਗੱਲ ਕੀਤੀ ਹੈ।
ਹਰ ਤਰ੍ਹਾਂ ਦੀਆਂ ਦੇਖੋ ਸਮੱਸਿਆਵਾਂ, ਜਿਵੇਂ ਗੱਲ ਆਪਾਂ ਕਰੀਏ ਕੋਵਿਡ ਦੀ, ਕੋਵਿਡ 'ਚ ਵੈਕਸੀਨੇਟ ਕਰਨਾ ਸੀ ਬੱਚਿਆਂ ਨੂੰ, ਉਸ ਦੇ ਵਿੱਚ ਬਹੁਤ ਸਾਰੀਆਂ ਸ਼ਰਤਾਂ ਸੀ ਕਿ ਇਹਨਾਂ ਨੂੰ ਇਹਨਾਂ ਦੇ ਲਾਈਕ ਮੋਬਾਈਲ ਚਾਹੀਦੇ ਆ। ਤੇ ਮੈਂ ਬੇਨਤੀ ਕਰਦਾ, ਮੋਬਾਈਲ ਸਾਡੇ ਉਹ ਨਾਗਰਿਕ ਜਿਹੜੇ ਵਿਚਾਰੇ ਆਪਣੀ ਸੰਭਾਲ ਤੋਂ ਮੁਹਤਾਜ ਹੈ, ਲਾਚਾਰ ਹੈ, ਜਿਹੜੇ ਆਪਣੇ ਘਰ ਦੇ ਰਸਤੇ ਭੁੱਲ ਗਏ, ਤੇ ਉਹਨਾਂ ਦੇ ਕੋਲ ਮੋਬਾਈਲ ਕਿੱਥੋਂ ਆਉਣਗੇ? ਜਦੋਂ ਵੀ ਕੋਈ ਵੈਲਫੇਅਰ ਦੀ ਕੋਈ ਵੀ ਪਾਲਿਸੀ ਬਣਦੀ ਹੈ ਤਾਂ ਖਾਸ ਕਰਕੇ ਬਹੁਤ ਵੱਡੀ ਗਿਣਤੀ ਹੈ ਸਾਡੇ ਸਮਾਜ ਦੇ ਵਿੱਚ ਜਿਹਦੇ ਵਿੱਚ ਸਪੈਸ਼ਲੀ ਏਬਲ ਸਾਡੇ ਬੱਚੇ। ਹੁਣ ਜੇਕਰ ਅਸੀਂ ਗਵਰਨਮੈਂਟ ਸਰਵੇ ਦੀ ਰਿਪੋਰਟ ਦੇ ਮੁਤਾਬਕ ਗੱਲ ਕਰੀਏ, ਤਿੰਨ ਪਰਸੈਂਟ ਤਾਂ ਇੰਟੈਲੈਕਚੁਅਲੀ ਜਿਹੜੇ ਸਾਡੇ ਸਪੈਸ਼ਲ ਬੱਚੇ ਹੈ ਉਹਨਾਂ ਦੀ ਗਿਣਤੀ ਨੌਂ ਲੱਖ ਦੇ ਕਰੀਬ ਤਾਂ ਉਹੋ ਜਿਹੇ ਨਾਗਰਿਕ ਹੋ ਗਏ ਸਾਡੇ। ਫਿਰ ਉਹਦੇ ਵਿੱਚ ਦੂਜੇ ਆਪਣੇ ਜਿਹਨਾਂ ਨੂੰ ਬੋਲਣ 'ਚ ਸੁਣਨ 'ਚ ਪ੍ਰੋਬਲਮ ਹੈਗੀ ਹੈ, ਵੱਡੀ ਵੱਡੀ ਪੱਧਰ 'ਤੇ ਸਾਡੇ ਕੋਲ ਹੈਗੇ ਆ, ਕੁਛ ਇਹਨਾਂ ਦੇ ਵਿੱਚ ਬਲਾਈਂਡ ਆ ਗਏ, ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਇਹ ਵੱਡੀ ਗਿਣਤੀ ਹੈ, ਇਹਨਾਂ ਦੇ ਲਈ ਕੋਈ ਇਸ ਤਰ੍ਹਾਂ ਜਿਵੇਂ ਨਾਰਮਲ ਬੱਚਿਆਂ ਲਈ ਹੁੰਦਾ, ਇਹਦੇ ਇਹਦੇ ਨਾਲੋਂ ਵੀ ਕਿਤੇ ਵੱਧ ਮੈਨੂੰ ਤੇ ਲੱਗਦਾ ਫੈਸਿਲਿਟੀ ਚਾਹੀਦੀ ਹੈ। ਐਕਟ ਦੇ ਵਿੱਚ ਵੀ ਬੜਾ ਕਲੀਅਰਲੀ ਲਿਖਿਆ ਹੋਇਆ, ਪਰਸਨ ਵਿਦ ਡਿਸੇਬਿਲਿਟੀ ਐਕਟ ਜਾਂ ਆਪਾਂ ਜੇਕਰ ਸਾਰੇ ਐਕਟਾਂ ਦੀ ਗੱਲ ਕਰੀਏ, ਉਸ ਦੇ ਵਿੱਚ ਬੜਾ ਕਲੀਅਰਲੀ ਲਿਖਿਆ ਹੋਇਆ ਕਿ ਹੋਰ ਨਾਲੋਂ ਪੱਚੀ ਪਰਸੈਂਟ ਵੱਧ ਇਹਨਾਂ ਵੱਲ ਧਿਆਨ ਤੇ ਸਹੂਲਤਾਂ ਦਿੱਤੀਆਂ ਜਾਣਗੀਆਂ। ਤੇ ਮੈਂ ਤੁਹਾਡੇ ਥਰੂ ਸਰਕਾਰ ਨੂੰ ਬੇਨਤੀ ਕਰਦਾ ਕਿ ਉਹ ਇਸ ਗੱਲ ਨੂੰ ਜ਼ਰੂਰ ਇੰਪਲੀਮੈਂਟ ਕੀਤਾ ਜਾਵੇ ਤਾਂ ਜੋ ਇਹ ਬੱਚਿਆਂ ਨੂੰ ਵੀ ਇੱਕ ਬਰਾਬਰ ਦਾ ਹੱਕ ਮਿਲ ਸਕੇ, ਇਹਨਾਂ ਇਹਨਾਂ ਨੂੰ ਇਹ ਨਾ ਫੀਲ ਹੋਵੇ ਕਿ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ। ਤੇ ਲੀਗਲ ਗਾਰਡੀਅਨਸ਼ਿਪ ਨੂੰ ਵੀ ਈਜ਼ੀ ਕੀਤਾ ਜਾਵੇ ਤੇ ਇਸ ਦੇ ਪ੍ਰਤੀ ਅਵੇਅਰਨੈਸ, ਜਿਹੜੇ ਸੰਬੰਧਿਤ ਮਹਿਕਮੇ ਹੈ ਉਹਨਾਂ ਨੂੰ ਸੈਂਸਿਟਾਈਜ਼ ਕੀਤਾ ਜਾਵੇ ਤੇ ਉਹਨਾਂ ਨੂੰ ਅਵੇਅਰ ਵੀ ਕੀਤਾ ਜਾਵੇ, ਕਿਉਂਕਿ ਬਹੁਤ ਵੱਡੀ ਗਿਣਤੀ ਸਾਡੇ ਇਹਨਾਂ ਬੱਚਿਆਂ ਦੀ। ਜੇਕਰ ਸਰਕਾਰ ਇਸ ਦੇ ਵੱਲ ਥੋੜ੍ਹਾ ਜਿਹਾ ਵੀ ਹੋਰ ਧਿਆਨ ਦੇ ਲਵੇ ਤਾਂ ਬਹੁਤ ਬੱਚੇ ਆ ਜਿਨ੍ਹਾਂ ਨੂੰ ਇੰਪਰੂਵਮੈਂਟ ਦਾ ਮੌਕਾ ਮਿਲ ਸਕਦਾ।
ਜਦੋਂ ਇਹ ਬੱਚੇ ਖੇਡਾਂ ਵੱਲ ਉਤਸ਼ਾਹਿਤ ਹੁੰਦੇ ਨੇ, ਇਹਨਾਂ ਦੀ ਮੈਂਟਲ ਹੈਲਥ ਤੇ ਉਸ ਚੀਜ਼ ਦਾ ਕਿੰਨਾ ਕੁ ਫਰਕ ਪੈਂਦਾ ਹੈ?
ਬਹੁਤ ਵੱਡਾ ਜੀ ਗੱਲ, ਜਿਹੜੇ ਬੱਚੇ ਅੱਜ ਕੌਨਫੀਡੈਂਸ ਲੈਵਲ ਬੜਾ ਵੱਧਦਾ, ਖੁੱਲ੍ਹ ਕੇ ਗੱਲ ਕਰਨੀ, ਸਮਾਜ ਦੇ ਵਿੱਚ ਮਤਲਬ ਵਿਚਰਨਾ, ਮੈਂਟਲ ਹੈਲਥ ਇੰਪਰੂਵ ਹੁੰਦੀ ਹੈ। ਮੈਦਾਨ ਦੇ ਵਿੱਚ ਜਾਂਦੇ ਆ, ਉਤਰਦੇ ਆ, ਸਟੇਜਾਂ ਤੇ ਚੜ੍ਹਦੇ ਆ, ਇੰਨਾ ਕੌਨਫੀਡੈਂਸ ਹੈਗਾ, ਮੈਂ ਫੀਲ ਕਰਦਾ ਵੀ ਸਾਡੇ ਨਾਲੋਂ ਕਿਤੇ ਵੱਧ। ਹੁਣ ਬੱਚੇ ਹੁਸ਼ਿਆਰਪੁਰ ਗਈ ਸੀ, ਇੱਥੇ ਨੈਸ਼ਨਲ ਲੈਵਲ ਦੀਆਂ ਗੇਮਸ ਹੋ ਰਹੀਆਂ ਸੀ ਤੇ ਉੱਥੇ ਟੇਬਲ ਟੈਨਿਸ ਦੇ ਵਿੱਚ ਮਤਲਬ ਇਹਨਾਂ ਨੇ ਨੈਸ਼ਨਲ ਗੇਮਸ ਦੇ ਵਿੱਚ ਗੋਲਡ ਮੈਡਲ ਜਿੱਤਿਆ, ਜਿੱਥੇ ਉੱਥੇ ਇੱਕ ਹੋਰ ਉਹਨਾਂ ਨੂੰ ਨਾਲ ਹੀ ਉਹਨਾਂ ਨੇ ਕਿਤੇ ਡਾਂਸ ਦਾ ਮੈਨੂੰ ਲੱਗਦਾ
ਮੈਂ ਬਿਲਕੁਲ ਯਾ ਹਾਂਜੀ ਪਰਫਾਰਮੈਂਸ ਦੇਣ ਵਾਸਤੇ ਉਹਨਾਂ ਨੇ ਕਿਹਾ ਕਿ ਸਟੇਜ ਤੇ ਆਓ।
ਠੀਕ ਪਰਫਾਰਮੈਂਸ ਕਿਹਾ ਕਿਤੇ, ਇਹਨਾਂ ਨੇ ਇੱਕਦਮ ਸਟੇਜ ਤੇ ਚੜ੍ਹ ਗਈ ਤੇ ਉੱਥੇ ਉਹਨਾਂ ਨੇ ਮਤਲਬ ਕਹਿ ਲਓ ਵੀ ਇੱਕੀ ਸੌ ਰੁਪਏ ਦਾ ਇਨਾਮ ਦੇਣ ਤੋਂ ਮਜਬੂਰ ਹੋ ਗਏ ਵੀ ਇੰਨੀ ਅੱਛੀ ਪਰਫਾਰਮੈਂਸ, ਇੰਨਾ ਕੌਨਫੀਡੈਂਸ, ਫਿਜ਼ੀਕਲ ਹੈਲਥ ਇੰਪਰੂਵ ਹੋ ਰਹੀ ਹੈ, ਮੈਂਟਲ ਹੈਲਥ ਇੰਪਰੂਵ ਹੋ ਰਹੀ ਹੈ, ਕੌਨਫੀਡੈਂਸ ਵਧ ਰਿਹਾ ਹੈ। ਇਹ ਬਹੁਤ ਮਤਲਬ ਡਿਫਰੈਂਟ ਪੱਖਾਂ ਤੋਂ ਜਿਹੜਾ ਇਹਦਾ ਬਹੁਤ ਵੱਡਾ ਲਾਭ ਹੁੰਦਾ ਹੈ। ਤੇ ਇਸ ਦੇ ਵਿੱਚ ਬਸ ਉਹੀ ਤੁਹਾਡੀ ਮੈਂ ਗੱਲ ਦਾ ਦੁਬਾਰਾ ਫਿਰ ਰਿਕੁਐਸਟ ਸਰਕਾਰ ਨੂੰ ਕਰਨੀ ਚਾਹੁੰਦਾ ਵੀ ਜੇਕਰ ਇਹਨਾਂ ਨੂੰ ਥੋੜ੍ਹੀਆਂ ਸ਼ਰਤਾਂ ਘਟਾ ਦਿੱਤੀਆਂ ਜਾਣ ਤੇ ਇਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਇੱਕ ਪਾਲਿਸੀ ਬਣਾ ਦਿੱਤੀ ਜਾਵੇ ਤੇ ਵੱਡੀ ਗਿਣਤੀ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਜਿਹੜੇ ਸਾਡੇ ਪਿਆਰੇ ਬੱਚੇ ਹੈਗੇ ਆ ਤੇ ਕੰਮ ਕਮਾਲ ਦੇ ਕਰਕੇ ਦਿਖਾ ਰਹੇ ਆ ਤੇ ਹੋਰ ਦਿਖਾ ਸਕਦੇ ਆ।
Thank you.
Thank you, thank you, thank you.
Thank you.